ਜਿਵੇਂ ਕਿ ਯੁੱਧ ਨਸ਼ਾ ਮੁਕਤ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਹੈ ਉਹਦੇ ਤਹਿਕ ਸਾਡੇ ਜਿਹੜੇ ਮਾਨਯੋਗ ਡੀਆਈ ਸਰ ਸਰਦਾਰ ਸਿਕੰਦਰ ਸਿੰਘ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਉਹਨਾਂ ਦੀਆਂ ਸਖਤ ਹਦਾਇਤਾਂ ਦੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਨਿਸ਼ਟਾਤੀ ਨਾਲ ਜਿਹੜੀਆਂ ਯੁੱਧ ਨਸ਼ਾ ਮੁਕਤ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ ਜਿਹਦੇ ਤਹਿਤ ਸੀਆਈਏ ਸਟਾਫ ਨਾਲ ਸਾਡਾ ਕ੍ਰਿਮਿਨਲ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ ਕੋਈ ਇਨਫੋਰਮੇਸ਼ਨ ਸੀ ਖਾਸੇ ਗੁਰਮੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਪਿੰਨ ਤੇ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਸੌਰੀ ਜੇ ਗ੍ਰਿਫਤਾਰ ਕੀਤੇ ਜਾਂਦੇ ਉਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ ਰੋਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ ਜਿਸ ਤੇ ਦੋਨਾਂ ਨੌਜਵਾਨ ਜਿਹੜੇ ਚਮਨਦੀਪ ਤੇਜੀ ਤੇ ਕਰਨ ਨਾਮਕ ਇਹ ਆਟੋ 'ਚ ਸਵਾਰ ਸਨ ਔਰ ਇਹਦੇ ਤੇ ਕਬਜ਼ੇ ਵਿੱਚੋਂ ਮੇਰੀ ਜਿਹੜੀ ਟੀਮ ਆ ਸਾਡੀ ਉਹਨਾਂ ਨੂੰ 1 ਕਿਲੋ 159 ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਜਿਹਦੇ ਸਬੰਧ ਵਿੱਚ ਥਾਣਾ ਘਰੰਡਾ ਵਿਖੇ ਸੀ 204 ਨੰਬਰ ਐਫ ਆਈ ਆਰ ਦਰਜ ਕੀਤੀ ਅੰਡਰ ਸੈਕਸ਼ਨ 21 ਸੀ 25 29 6885 ਐਨਡੀਪੀਐਸ ਐਕਟ ਇਸ ਦੇ ਤਹਿਤ ਹੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਆ ਟੀਮ ਘਰੰਡੇ ਪੜਿਆਰ ਅੱਡੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਸੀ ਸਾਡੀ ਘਰੰਡਾ ਪੁਲਿਸ ਨੂੰ ਐਸਆਈ ਕੁਲਵੰਤ ਸਿੰਘ ਦੀ ਟੀਮ ਸੀ ਕਿ ਵੀ ਇੱਕ ਇਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਸੂਰ ਹੋਈ ਕਿ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਉਹ ਉਥੋਂ ਲੰਘ ਸਕਦੇ ਆ ਨਸ਼ੀਲਾ ਪਦਾਰਥ ਲੈ ਕੇ ਪਰ ਉਹ ਮਸਤੀਦੀ ਦਾ ਨਾਕਾ ਸੀ ਕਿ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਭੱਜਣ ਲੱਗੇ ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਬਨਾ ਦੇ ਰੋਕ ਲਿਆ ਜਿਨ੍ਹਾਂ ਦੇ ਨਾਮ ਮੇਜਰ ਸਿੰਘ ਤੇ ਮਨਪ੍ਰੀਤ ਸੀਗੇ ਦੋਨੋਂ ਖਾਲੜਾ ਵਾਸੀ ਨੇ ਖਾਲੜੇ ਦੇ ਰਹਿਣ ਵਾਲੇ ਹੋਰ ਇਹਨਾਂ ਦੀ ਤਲਾਸ਼ੀ ਜਦੋਂ ਕੀਤੀ ਆ ਇਹਨਾਂ ਦੇ ਕੋਲ 428 ਗ੍ਰਾਮ ਜਿਹੜੀ ਆ ਹੈਰੋਨ ਬਰਾਮਦ ਕੀਤੀ ਆ ਉਹ ਇਹਦੇ ਸਬੰਧ ਵੀ ਅਸੀਂ ਜਿਹੜੀ ਆ ਐਫ ਆਈ ਆਰ ਨੰਬਰ 205 21 25 29 ਐਨ ਡੀ ਪੀ ਐਸ ਥਾਣਾ ਕਹਿੰਡਾ ਵਿਖੇ ਦਰਜੇ ਹੋਈ ਆ ਇਹ ਦੋਨੋਂ ਬਰਾਮਦਗੀਆਂ ਜਿਹੜੀਆਂ ਮੈਂ 1 ਕਿਲੋ 159 ਗ੍ਰਾਮ ਜਿਹੜੀ ਹੈਰੋਨ ਤੇ ਇੱਕ ਦੂਸਰੇ ਮਕਦਮੇ ਵਿੱਚ 428 ਗ੍ਰਾਮ ਜਿਹੜੀ ਆ ਰਿਕਵਰੀ ਹੋਈ ਆ ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫਤੀਸ਼ جاری ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ ਉਹ ਇਹਨਾਂ ਦੇ ਜਿਹੜੇ ਆ ਬਿਲਕੁਲ ਖੰਗਾਲੇ ਜਾ ਰਹੇ ਆ ਕਿ ਇਹਨਾਂ ਨੇ ਹੋਰ ਕਿੰਨੀਆਂ ਕਨਸਾਈਨਮੈਂਟਾਂ ਲਈ